ਕਹਿੰਦੇ ਨੇ ਜੇਕਰ ਬੰਦੇ ਦੇ ਮਨ ਵਿੱਚ ਕਿਸੇ ਚੀਜ਼ ਦੀ ਲਗਨ ਹੋਵੇ ਰੱਬ ਤੇ ਭਰੋਸਾ ਹੋਵੇ ਤਾਂ ਉਹ ਹਰ ਮੁਸ਼ਕਲ ਹੱਲ ਕਰਕੇ ਅੱਗੇ ਵੱਧ ਜਾਂਦਾ ਹੈ ਇਦਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਪਠਾਨਕੋਟ ਵਿਖੇ ਜਿੱਥੇ ਕਿ 3 ਫੁੱਟ 8 ਇੰਚ ਦਾ 19 ਸਾਲਾ ਨੌਜਵਾਨ ਆਪਣੇ ਛੋਟੇ ਕੱਦ ਦੇ ਕਾਰਨ ਲੋਕਾਂ ਵੱਲੋਂ ਕਿਸੇ ਕੰਮ ਦਾ ਨਾ ਸਮਝ ਕੇ ਦੁਰਕਾਰਿਆ ਜਾਂਦਾ ਸੀ ਪਰੰਪੂਨ ਗੁਰੂ ਚਰਨਾ ਦੇ ਨਾਲ ਲੱਗਣ ਦੇ ਕਾਰਨ ਉਸ ਦਾ ਪੂਰਾ ਮਾਨ ਸਤਕਾਰ ਬਣਿਆ ਹੈ ਅਤੇ ਇਹ ਨੌਜਵਾਨ 2 ਸਾਲ ਪਹਿਲਾਂ ਹੀ ਅੰਮ੍ਰਿਤ ਛੱਕ ਕੇ ਸਿੰਘ ਸਜ ਗਿਆ ਅਤੇ ਹੁਣ ਇਸ ਦਾ ਪੂਰਾ ਮਾਨ ਸਤਕਾਰ ਹੈ ਅਤੇ ਗੁਰਦੁਆਰਾ ਕਮੇਟੀ ਵੱਲੋਂ ਇਸ ਨੂੰ ਮੁੱਖ ਸੇਵਾਦਾਰ ਦੀ ਸੇਵਾ ਦਿੱਤੀ ਗਈ ਹੈ ਅਤੇ ਇਹ ਬੜੇ ਹੀ ਰੂਹ ਦੇ ਨਾਲ ਨਿਭਾਉਂਦਾ ਹੋਇਆ ਗੁਰੂ ਦਾ ਸ਼ੁਕਰਾਨਾ ਕਰ ਰਿਹਾ ਹੈ ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਦਿਲਪ੍ਰੀਤ ਨੇ ਦੱਸਿਆ ਕਿ ਉਸ ਦਾ ਕੱਦ ਛੋਟੇ ਹੋਣ ਕਾਰਨ ਉਸ ਨੂੰ ਬਹੁਤ ਔਖਾ ਜੀਵਨ ਬਤੀਤ ਕਰਨਾ ਪੈ ਰਿਹਾ ਸੀ ਉਹਨਾਂ ਨੇ ਕਿਹਾ ਕਿ ਛੋਟੇ ਕੱਦ ਕਾਰਨ ਉਹਨਾਂ ਨੂੰ ਹਰ ਸਮੇਂ ਲੋਕਾਂ ਦੀ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਨਤੀਜੇ ਵਜੋਂ ਉਸ ਨੇ 12ਵੀਂ ਪਾਸ ਕਰਨ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ ਸੀ ਜਿਸ ਤੋਂ ਬਾਅਦ ਉਹ ਇੱਕ ਦੁਕਾਨ ਤੇ ਕੰਮ ਕਰਨ ਲੱਗ ਪਿਆ ਪਰ ਉੱਥੇ ਵੀ ਉਸ ਨੂੰ ਇਨਾ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਦਿਲਪ੍ਰੀਤ ਨੇ ਦੱਸਿਆ ਕਿ ਉਹ ਬਚਪਨ ਤੋਂ ਹੀ ਗੁਰਦੁਆਰਾ ਸਾਹਿਬ ਜਾਇਆ ਕਰਦਾ ਸੀ ਅਤੇ ਉਸ ਦੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਡੂੰਗੀ ਸ਼ਰਧਾ ਸੀ। ਜਿਸ ਕਾਰਨ ਉਸ ਨੇ ਅੰਮ੍ਰਿਤਸਰ ਕੇ ਸੰਤ ਆਸ਼ਰਮ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਸੀ। ਦਿਲਪ੍ਰੀਤ ਨੇ ਆਖਿਆ ਜਿਵੇਂ ਹੀ ਉਸ ਨੇ ਗੁਰੂ ਦਾ ਪੱਲਾ ਫੜਿਆ ਉਸ ਦਾ ਹਰ ਪਾਸੇ ਸਤਕਾਰ ਹੋਣਾ ਸ਼ੁਰੂ ਹੋ ਗਿਆ। ਲक्की ਸਰੋਜ ਦੀ ਰਿਪੋਰਟ ਕੇ ਆਰਟੀ ਨਿਊਜ਼ ਨੈਟਵਰਕ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਦਰਪ੍ਰੇਸ਼ਨ ਹੈ ਜੀ। ਬਾਬਾ ਜੀ ਤੁਹਾਡਾ ਕੱਦ ਛੋਟਾ ਹੋਂ ਕਰ ਦਿੱਤੀ। ਕੀ ਤੁਹਾਨੂੰ ਦਿੱਕਤ ਆਦਾ ਸਾਹਮਣਾ ਕਰਨਾ ਪਿਆ ਛੋਟੇ ਮੇਰੇ? ਮੈਂ ਭਾਜੀ ਸਾਨਾ ਪਹਿਲੇ ਪਲਾਸਟਰ ਤੇ ਪੜਿਆ। ਪਲਾਸਟਰ ਤੋਂ ਬਾਅਦ ਜਿੱਦ ਲਈ ਕੋਈ ਸਕੂਲ ਦੇ ਐਕਟੀਵਿਟੀ ਹਣੀ। ਉਹ ਸ਼ਾਟੂ ਬਿਟੀ ਮੈਂ ਕੰਪਲੀਟ ਕਰਤਾ ਸੀ ਤੇ ਕੋਚੇ ਵਿੱਚ ਚਲਾ ਜਾਂਦਾ। ਲੇਕਾ ਇਹ ਲੋਕੀ ਮਿਲ ਆਇਆ ਹੈ ਤਾਂ ਕਿ ਮਜਾ ਆ ਗਏ ਦੰਦੇ ਸੀ। ਜਸਤੋ ਬਾਅਦ ਮੈਂ ਆਪਣੀ ਜਿਲ੍ਹੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਤਾਂ ਆਪਣੇ ਸਿਆਰੀ ਦੁਕਾਨ ਤੇ ਆਪਣੇ ਗਾਗਨ ਭਾਜੀ, ਬినੋਦ ਭਾਜੀ ਵਰਗੇ ਉਹਨਾਂ ਨਾਲ ਆਪਣਾ ਕੰਮ 2 ਸਾਲਾਂ ਤੋਂ ਕੋ ਕੰਮ ਕੀਤਾ। ਉਹਨਾਂ ਦਾ ਭਰਾ ਵਰਗਾ ਪਿਆਰ ਰੱਖਿਆ ਉਸ ਤੋਂ ਬਾਅਦ ਮੈਂ ਅੱਜ ਗੁਰਦੁਆਰੇ ਵੀ ਸਵੇਰ ਸਮੇਂ ਮੱਥਾ ਟੇਕਣ ਲੱਗਾ ਸੀ ਮੱਥਾ ਟੇਕਣ ਤੋਂ ਬਾਅਦ ਕਿ ਅੱਥੇ ਜਿਹੜੇ ਤਿੰਨ ਜਸ ਕਰਨ ਭਾਜੀ ਗੋਤੂ ਭਾਜੀ ਤੇ ਮੱਥਨ ਭਾਜੀ ਉਹਦੇ ਵਿੱਚ ਦੋ ਪੋਸਟਾਂ ਖਾਲੀ ਹੋਈਆਂ ਤੇ ਇੱਕ ਸੇਵਾ ਵਾਲੀ ਪੋਸਟ ਖਾਲੀ ਹੋਈ ਤੇ ਇਸ ਮੂਸਾ ਸੰਗਤ ਵੱਲੋਂ ਅਮਿਤ ਭਾਈ ਵਰਗੇ ਨਪੇ ਵਰਗੇ ਭਾਜੀ ਵਰਗੇ ਨਿੰਪੂ ਭਾਈ ਵਰਗੇ ਅਮਨ ਭਾਈ ਵਰਗੇ ਬੋਲਦੇ ਮਨੁਸਨਿਆ ਦੇ ਤਿਆਗ ਕਿ ਤੂੰ ਹੁਣ ਕਿਸੇ ਵੀ ਦੁਕਾਨਦਾਰ ਤੇ ਕੰਮ ਨਹੀਂ ਕਰਨਾ ਆਪਣਾ ਗੁਰਸਿੱਖ ਭਾਈਆਂ ਗੁਰੂ ਦੇ ਘਰ ਵਿੱਚ ਕੰਮ ਕਰਨਾ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਆਇਆ ਕਮੇਟੀ ਵੱਲੋਂ ਨਾ ਕਰ ਦਿੱਤੀ ਗਈ ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਵੀ ਗੁਰੂ ਘਰ ਵਿੱਚ ਮੈਨੂੰ ਰਖਾਇਆ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੇ ਸ਼ੁਰੂ ਕਰ ਦਿੱਤੀ ਮਨੁੱਖ ਸੇਵਾ ਦਾ ਉਹ ਦਰ ਦੇ ਤਾ ਗਿਆ ਉਹ ਦਰ ਦੇ ਤ ਬਾਅਦ ਫਿਰ ਮੈਂ ਸਾਰੀ ਸੇਵਾ ਹੋਂਟਕ ਬਣਵਾ ਲਿਆ ਤੇ ਜੋ ਆਰਾਊਂਡ ਅੰਦਰ ਸਭ ਕੁਝ ਮੈਂ ਦੇ ਗੁਰੂਵਾਲੇ ਕਰਦੇ ਆ ਤੇ ਬਚਵੰਤੀ ਜੀ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਹਾਂ ਜੀ ਜੀ ਬੱਚਿਆਂ ਨਾਲ ਵੀ ਥੋੜਾ ਡਵਾਈ ਹਾਂ ਜੀ ਕਿ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਦੇ ਸੀ ਫਿਰ बस ऐसे गैरी ने परमात्मा देख रहे है सब लोग एक दिन चंगे दिन जरूर लेगा वो आज ले आंदे हैं मैं उस परमात्मा ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਜੋ ਲੋਕ ਮੇਰਾ ਪਹਿਲੇ ਮਜ਼ਾਕ ਡਾਂਦੇ ਸੀ ਉਹ ਅੱਜ ਮੈਨੂੰ ਦੇਖ ਕੇ ਸ਼ਰਮ ਪਰਦੇ ਰਹੇ ਹਾਂ ਵੀ ਇਹ ਬੰਦਾ ਕੱਲ ਨੂੰ ਅਦਾ ਸੀ ਅੱਜ ਕਿੱਥੇ ਬੋਧ ਗਿਆ ਹੋ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਦਿਨ ਹਾਈਟ ਨੂੰ ਛੋਟੇ ਹਾਂ ਜੀ ਹੋਰ ਵੀ ਮੇਰੇ ਵੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ੇ ਦੇ ਵਿੱਚ ਕੋਈ ਨਹੀਂ ਲੱਗਿਆ ਅੱਜ ਆਪਣੇ ਪਰਮਾਤਮਾ ਨਾਲ ਲੜ ਪੜੀਏ ਕੱਲ ਇੱਕ ਦਿਨ ਪਰਮਾਤਮਾ ਚੰਗਾ ਵਕਤ ਜੂਰ ਲਿਆ ਲੈਣਦਾ ਜੀ ਆਪਣੇ ਤੇ ਸਭ ਨੂੰ ਪ੍ਰਸਾਦ ਕਰੇਗਾ ਦੇ ਮਮੀ ਅਮਰਿਤਪਾਲ ਜੀ 61 ਵਰਸ ਨੂੰ ਆਪਣੇ ਦੁਨੀਆਵੀ ਕੰਮ ਵੀ ਜਿਹੜੇ ਆ ਛੱਡ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਠੀਕ ਹੈ ਨਾ ਅਮਰਿਤਪਾਲ ਜੀ ਅਮਰਿਤਪਾਲ ਜੀ ਮੈਂ 2019 ਦੇ ਸ਼ੁਰੂਆਤ ਦਰਬਾਰ ਸਾਹਿਬ ਚ ਵਕਾਲ ਰੱਖਦਾ ਹਾਂ ਤੇ ਮੇਰੀ ਸਾਨਾ ਜਰਾ ਲੱਗ ਰਹੀ ਹੈ ਗੁਰੂ ਨਾਨਕ ਦੇਵ ਜੀ ਨਾਲ ਜੋ ਵੀ ਉਹਨਾਂ ਨੂੰ ਮੈਂ ਆਪਣੇ ਪਿਆਰ ਸਬੰਧ ਬਣਾਏ ਹੋਏ ਆ ਇਹ ਤਾਂ ਕਿ ਵੀ ਮੈਂ ਗੁਰੂ ਨਾਨਕ ਦੇਵ ਜੀ ਨਾਲ ਮੰਨਦਾ ਕਰ ਵਾਰ ਜਿਹੜਾ ਕਰ ਵਾਰ ਪਾਜੀ ਮੈਂ ਮਹੀਨੇ ਚ ਇੱਕ ਵਾਰ ਹੀ ਜਾਣਾ ਮਮਾ ਮੇਰੇ ਬਾਹਰ ਹੈ ਬ੍ਰਦਰ ਮੇਰੇ ਭੈਣ ਹੈ ਇਸ ਸਿਰ ਤੇ ਮੇਰੇ ਪਾਪਾ ਹੈ ਦੁਨੀਆ ਵੀ ਜਿਹੜੀਆਂ ਕੰਮ ਹੈਗੇ ਆ ਉਹ ਛੱਡ ਕੇ ਗੁਰਦੇ ਹਾਂਜੀ ਉਹਦੇ ਚੰਨ ਚ ਲੱਗੇ ਹਾਂਜੀ ਹਾਂਜੀ ਠੀਕ ਜੀ ਹਾਂਜੀ ਤੇ ਦੁਨੀਆ ਵੱਲੋਂ ਮੈਨੂੰ ਬਹੁਤ ਇਕੋ ਵੀ ਤੰਨੇ ਮਾਰੇ ਜਾਂਦੇ ਸੀ ਕਿ ਦੁਨੀਆ ਵਿੱਚ ਤੂੰ ਕੁਝ ਵੀ ਕਰ ਸੰਨਾ ਕੁਝ ਨਹੀਂ ਹੋਏਗਾ ਤੇਰਾ ਬਣਾਇਆ ਤੂੰ ਅੱਦਾ ਹੀ ਲਾਜਣਾ ਪਰ ਜੀ ਰੋਸ ਮੇਰੇ ਪਰਮਾਤਮਾ ਦੀ ਵਾਹ ਫੜੇ ਉਸ ਪਰਮਾਤਮਾ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਸ ਨੇ ਮੈਨੂੰ ਅੱਜ ਤੱਕ ਕੋ ਜਿਆਦਾ ਅੱਜ ਮੇਰਾ ਹਾਰਕ ਜਗ੍ਹਾ ਤੇ ਸਟਕਾਰ ਹੀ ਸਟਕਾਰ ਹੋ ਗਿਆ